ਆ ਗਈ? ਪੈਸੇ ਫੂਕ ਕੇ ਆ ਗਈ?
ਹੋਰ।
ਪੈਸਿਆਂ ਨੂੰ ਅੱਗ ਲਾ ਕੇ ਆ ਗਈ?
ਲੈ।
ਹੋਰ?
ਆ ਗਈ।
ਇਹਨੂੰ ਪੈਸਿਆਂ ਨੂੰ ਅੱਗ ਲਾਉਣੀ ਕਹਿੰਦੇ ਨੇ, ਪੈਸੇ ਫੂਕਣੇ।
ਨਹੀਂ।
ਪੈਸਿਆਂ ਨੂੰ ਸੱਚੀ ਮੁੱਚੀ ਆਪਦੇ ਹੱਥੀਂ ਅੱਗ ਲਾਉਣਾ, ਪਟਾਕੇ ਖਰੀਦਣ ਦਾ ਮਤਲਬ। ਨਵਨੀਤ ਲਿਆਈ ਹੈ ਜੀ ਪਟਾਕੇ, ਤੇ ਅੱਜ ਅਸੀਂ ਤੁਹਾਨੂੰ ਹੁਣ ਨਵਨੀਤ ਦੇ ਪਟਾਕੇ ਦਿਖਾਵਾਂਗੇ ਵੀ ਕੀ ਕੀ ਲੈ ਕੇ ਆਈ ਆ।
ਬਾਜ਼ਾਰ 'ਚ ਤਾਂ ਵੀ ਬਾਹਲਾ ਗੰਦ ਪੈ ਰਿਹਾ ਸੀਗਾ, ਇੰਨੀ ਭੀੜ ਸੀ।
ਕੀ ਪੈ ਰਿਹਾ ਸੀ? ਅੱਛਾ, ਭੀੜ ਜ਼ਿਆਦਾ ਪੈ ਰਹੀ ਸੀ।
ਹੋਰ ਜਿਹੜੇ ਦੂਸਰੇ ਆਹ ਵਾਲੇ ਨਹੀਂ ਹੁੰਦੇ ਪਟਾਕੇ।
ਹਾਂ।
ਉਹ।
ਆ ਉਹ ਬਾਲਦੇ ਨੇ ਲੋਕ।
ਹਾਂ।
ਲੈ ਦਿਖਾ ਮੈਨੂੰ।
ਆ ਸੀਗੇ ਦੋ ਰੋਕਟ।
ਖੋਲ ਕੇ ਤਾਂ ਦਿਖਾ ਕੀ ਹੈ ਇਹਦੇ ਚ, ਦੇਖਾਂ। ਪਟਾਕੇ ਲਿਆਈ ਆ ਇਹ, ਆਤਿਸ਼ਬਾਜ਼ੀਆਂ ਨੇ, ਰੌਕੇਟ। ਠੀਕ ਹੈ, ਹੋਰ ਕੀ ਲਈ ਆ?
ਆਹ ਮੁਰਗਾ ਬੰਬ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਮੁਰਗਾ ਬੰਬ ਹੀ ਕਹਿੰਦੇ ਨੇ।
ਮੁਰਗਾ ਬੰਬ, ਠੀਕ ਹੈ।
ਆ ਉਹਨਾਂ ਨੇ ਦੇਤੀਆਂ ਛੋਟੇ ਬੱਚਿਆਂ ਵਾਸਤੇ, ਜਿਵੇਂ ਛੋਟੇ ਤਰ੍ਹਾਂ।
ਇਹ ਦੇਤੀਆਂ ਨਹੀਂ, ਪੈਸਿਆਂ ਦੀਆਂ ਦਿੱਤੀਆਂ ਨੇ, ਫ੍ਰੀ ਚ ਨਹੀਂ ਦਿੱਤੀਆਂ। ਹਾਂ।
ਇਹ ਹੈਗੇ ਨੇ ਆਪਣੇ 12 ਸ਼ਾਟ।
ਇਹ ਉੱਪਰ ਜਾ ਕੇ 12 ਸ਼ਾਟ ਮਾਰੂਗਾ। ਕਿੰਨੇ ਦਾ ਆ?
ਇਹ ਆ ਗਿਆ ਹੋਊਗਾ।
200 ਦਾ ਆਇਆ।
ਹਾਂ।
ਹਾਂ, 500-600 ਦਾ ਆਉਂਦਾ ਕਹਿੰਦਾ, ਲੱਗੇ ਰੇਟ ਦਵਾਂਗੇ ਕਹਿੰਦੇ ਤੁਹਾਨੂੰ।
ਆਹ ਤਿਤਲੀਆਂ।
ਇਹ ਬਟਰਫਲਾਈ ਨਿਕਲਦੇ ਨੇ। ਇਹ ਰਾਤ ਨੇ ਆਪਾਂ ਬਣਾ ਕੇ ਵੀਡੀਓ ਦਿਖਾਵਾਂਗੇ ਸਾਰਿਆਂ ਨੂੰ, ਹਨਾ?
ਉਦੋਂ ਹੀ ਸਾਰੀਆਂ ਖੋਲ ਲਾਂਗੇ ਹੁਣ।
ਹਾਂ।
ਰਹਿਣ
ਚੱਲ ਤੂੰ ਹੁਣ ਹੋਰ ਕੱਢ ਦੇ ਛੇਤੀ, ਸਮਾਨ ਦਿਖਾ ਦੇ ਤੇਰਾ।
ਆਹ ਬੰਬ।
ਬੂ ਐਡੇ ਐਡੇ ਬੰਬ, ਇਹਨਾਂ ਨਾਲ ਤਾਂ ਪੂਰਾ ਇਹ ਸਾਰੇ ਪਰਿਵਾਰ ਨੂੰ ਉਡਾ ਦੇਂਗੀ ਤੂੰ।
ਚੱਕਰੀਆਂ, ਚੱਕਰੀਆਂ ਦੋ ਨੇ।
ਚੱਕਰੀਆਂ ਦੇਖਾਂ।
ਉਹ ਆਹ ਤਾਂ ਚੱਕਰੀ ਨਹੀਂ ਹੈਗੀ, ਇਹ ਵੀ ਇੱਕ ਤਰ੍ਹਾਂ ਦਾ ਬੰਬ ਆ।
ਇਹ ਉੱਪਰ ਜਾ ਕੇ ਵੱਜੂਗਾ।
ਨਾ।
ਨੀਚੇ ਨਹੀਂ ਵੱਜਦਾ, ਇਹ ਉੱਪਰ ਜਾ ਕੇ ਅਨਾਰ ਬੰਬ ਹੈ। ਜਦੋਂ ਨਾ ਅਨਾਰ ਜਦੋਂ ਚੱਲ ਗਿਆ, ਫਿਰ ਵੱਜੂਗਾ।
ਹਾਂ, ਆਹ ਨੇ ਚੱਕਰੀਆਂ।
ਹਾਂ, ਚੱਕਰੀਆਂ ਤਾਂ ਚੱਲ ਵਧੀਆ ਗੱਲ ਆ।
ਆ ਵੀ ਚੱਕਰੀਆਂ।
ਹਾਂ।
ਆਹ ਅਨਾਰ।
ਅੱਛਾ।
ਅਨਾਰ।
ਅਨਾਰਾਂ ਦੇ ਦੋ ਡੱਬੇ ਲਈ ਹੈ?
ਨਾ, ਇੱਕ ਨੇ।
ਇੱਕ ਪਹਿਲਾਂ ਦਿਖਾ ਰਹੀ ਸੀ ਨਾਲੇ ਮੈਨੂੰ, ਇਹੀ ਦੀ?
ਹਾਂ, ਆ ਸੀਗੀਆਂ ਫੁੱਲਝੜੀਆਂ।
ਅੱਛਾ।
ਇਹਨਾਂ ਚ ਦੇਤੀਆਂ।
ਦੂਜੀਆਂ ਨੇ। ਦੂਜੀਆਂ ਨੇ ਤੇ ਬਹੁਤ ਰੰਗੀ ਜਿਹੀ ਨਿਕਲਦੀ ਹੁੰਦੀ ਹੈ ਇਹਦੇ ਚੋਂ।
ਅੱਛਾ।
ਹਾਂ, ਚੱਲ ਚੱਲ, ਹੋਰ ਦਿਖਾ ਦੇ ਫਟਾਫਟ ਮੈਨੂੰ, ਜਿਹੜੇ ਅੱਗ ਲਾ ਕੇ ਫੂਕ ਆਈ ਮੇਰੇ ਪੈਸੇ। ਹਾਂ, ਮੁਰਗੇ ਬੰਬ ਲਾਲ।
ਆ ਵੀ।
ਸਭ ਤੋਂ ਪੁਰਾਣੇ ਚੱਲੇ ਹੋਏ ਬੰਬ ਨੇ ਇਹ।
ਆ ਵੀ ਉਹ ਨੇ ਬੰਬ।
ਹਾਂ।
ਬੰਬ। ਆ ਰੰਗੋਲੀ ਚੱਕ ਲਈ।
ਰੰਗੋਲੀ?
ਪੰਜ ਪੰਜ ਲਈ ਸੀ।
ਇੱਕ ਖੋਤਾ?
ਨਾ, ਪੰਜ ਹੀ ਨੇ।
ਅੱਛਾ।
ਆਹ ਸੀਗਾ। ਆ ਮਾਚਿਸ ਦੀ ਡੱਬੀ, ਕਿਉਂਕਿ ਮੰਮੀ ਤੈਨੂੰ ਤਾਂ ਦੇਣੀ ਨਹੀਂ, ਕਹੂਗੀ ਆਹੋ ਮੇਰੀ ਸੜ ਜਾਂਦੀ ਆ, ਫਿਰ ਮੈਂ ਚੱਕ ਲਈ।
ਲੈ ਹੋਰ ਫਿਰ ਮੈਂ ਤਾਂ ਕਹੂੰਗੀ ਉਹ।
ਮੋਮਬੱਤੀਆਂ ਭੁੱਲ ਗਈ, ਮੋਮਬੱਤੀਆਂ। ਕੋਈ ਨਹੀਂ ਮੰਮੀ, ਮੈਨੂੰ ਇੱਕ ਅੱਧੀ ਦੇ।
ਮੋਮਬੱਤੀਆਂ ਘਰੁੰਡੀ ਵਾਲੇ ਸਮਾਨ ਚ ਪਈਆਂ ਨੇ, ਟੈਨਸ਼ਨ ਨਾ ਲੈ। ਉਹ ਆਪਣੀ ਘਰੁੰਡੀ ਲਿਆ ਚੱਕ ਕੇ, ਘਰੁੰਡੀ ਦਿਖਾ ਦਈਏ। ਛੇਤੀ ਲਿਆ। ਆਈਂ ਲਿਫਾਫੇ ਚ ਹੀ, ਲਿਫਾਫੇ ਚੋਂ ਨਹੀਂ ਕੱਢਣੀ ਹਜੇ।
ਮੇਰੀ ਘਰੁੰਡੀ।
ਇਹ ਨਵਨੀਤ ਦੀ ਘਰੁੰਡੀ ਲਿਆਂਦੀ ਸੀ ਜੀ ਸਵੇਰੇ ਨਵੀਂ, ਦੇਖੋ ਤੁਸੀਂ।
ਸੋਹਣੀ ਹੈ?
ਹੂੰ।
ਚਲੋ, ਆ ਹੈਗੇ ਨੇ ਜੀ ਪਟਾਕੇ ਨਵਨੀਤ ਦੇ। ਤੇ ਵੈਸੇ ਮੈਂ ਤਾਂ ਬਹੁਤ ਘੱਟ ਜਿਹੜਾ ਹੈਗਾ ਲੈਣ ਦਿੰਦੀ ਹੁੰਦੀ ਆ।
2000 ਦੇ ਲਵੇ ਲਵੇ।
ਇੰਨੇ ਕੁ ਵੀ ਇਹ ਇਹਦੇ ਡੈਡੀ ਕਰਕੇ ਲੈ ਆਈ, ਡੈਡੀ ਨਾਲ ਹੁੰਦਾ ਨਾ, ਫਿਰ ਉਦੋਂ ਲੈ ਲੈਂਦੀ ਆ। ਅਦਰਵਾਈਜ਼ ਮੈਥੋਂ ਤਾਂ ਦਵਾਈ ਨਹੀਂ ਜਾਂਦੇ ਹੈਗੇ ਭਾਈ, ਲੇਡੀਜ਼ ਤੋਂ ਨਹੀਂ ਦਵਾਈ ਜਾਂਦੇ ਹੁੰਦੇ। ਆਪਦੇ ਹੱਥੀਂ ਆਪਦੇ ਪੈਸਿਆਂ ਨੂੰ ਆ ਫੂਕਣਾ ਚਾਅ ਨਾਲ ਉਹ ਵੀ।
ਹਜੇ ਤਾਂ 12 ਛੋੜ ਚਲਾਵਾਂਗੇ।
ਚਲੋ ਠੀਕ ਹੈ ਜੀ, ਹੁਣ ਅਸੀਂ ਸ਼ਾਮ ਦੀ ਵੀਡੀਓ ਬਣਾਵਾਂਗੇ, ਇੱਕ ਆਪਣੀ ਘਰੁੰਡੀ ਮਾਤਾ ਜੀ ਦੀ ਪੂਜਾ ਵੇਲੇ, ਇੱਕ ਇਹਦੇ ਬੰਬ ਪਟਾਕਿਆਂ ਵੇਲੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਪਹਿਲਾਂ ਇਹ ਛੋਟੀ ਜਿਹੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਕਿਵੇਂ ਲੱਗੀ ਤਾਂ ਲਾਈਕ ਸ਼ੇਅਰ।
ਮੇਰੇ ਪਟਾਕੇ ਦੱਸ ਦਿਓ ਕਿਵੇਂ ਲੱਗੇ ਤੁਹਾਨੂੰ ਸਾਰਿਆਂ ਨੂੰ, ਸੋਹਣੇ ਲੱਗੇ? ਤੇ ਇਹ 2000 ਦੇ ਵਿੱਚ ਵਿੱਚ ਲਈ ਆ ਮੈਂ। ਮੈਂ 2000 ਲੈ ਕੇ ਗਈ ਸੀ ਮੰਮੀ ਨੂੰ।
2000 ਥੋੜਾ ਹੁੰਦਾ ਨਵਨੀਤ?
ਨਾ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਹੁਣ ਇਹਦੇ ਪਾਪਾ ਜੀ ਆ ਗਏ ਨੇਗੇ, ਫਿਰ ਸਾਡੇ ਗਾਲਾਂ ਪੈ ਜਾਣਗੀਆਂ, ਕਹੂਗਾ ਊਂ ਤੁਸੀਂ ਪਈਆਂ ਰਹਿਣੀਆਂ ਜਾਂ ਫੋਨ ਚੱਕ ਲੈਂਦੀ ਆ, ਕਿਉਂਕਿ ਥੋੜਾ ਜਿਹਾ ਮੇਰੀ ਤਬੀਅਤ ਨਹੀਂ ਠੀਕ ਹੈਗੀ।
ਅਰੇ ਇਹ 'ਚ ਕੀ ਆ?
ਆ ਇੱਕ ਬੱਲਬ ਲੈ ਕੇ ਆਏ ਨੇ ਜੀ, ਸ਼ਾਮ ਨੂੰ ਲਾਉਣਗੇ। ਕਿਹੜਾ ਜਿਹਾ ਰੰਗ ਆ? ਰੰਗ ਬਰੰਗਾ ਗਾ, ਰੰਗ ਬਰੰਗੇ ਵਾਲਾ ਬੱਲਬ ਹੈ ਜੀ, ਹੁਣ ਹੀ ਲੈ ਕੇ ਆਏ ਨੇ ਹਜੇ।
ਰੰਗ ਵਾਲਾ। ਆਹ ਵੇਖੋ।
ਧੰਨਵਾਦ। ਗਾਣੇ ਵੀ ਗਾਉਂਦਾ ਕਹਿੰਦੇ, ਫਿਰ ਆਪਾਂ ਰਾਤ ਨੂੰ ਦਿਖਾ ਦਾਂਗੇ।